ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਵਾਇਆ ਬਾਜਾਖਾਨਾ ਬਠਿੰਡੇ ਵੱਲ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਪਹਿਲਾ ਪਿੰਡ 4 ਕਿਲੋਮੀਟਰ ਕੋਟਕਪੂਰੇ ਤੋਂ ਬਠਿੰਡੇ ਵਾਲੇ ਪਾਸੇ ਨੂੰ ਹੋਊਗਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਹੈ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ। ਪਹਿਲਾਂ ਤੋਂ ਹੀ ਜਦੋਂ ਵੀ ਵੀਡੀਓ ਬਣਾਉਣੇ, ਇਸ ਬਾਈ ਦੀ ਵੀ ਖਰੀਦ ਸੋਹਣੀ ਰਹੀ ਹੈ, ਮਤਲਬ ਸਾਫ਼ ਸੁਥਰੀਆਂ ਜਿਹੀਆਂ ਗਾਵਾਂ ਵੀਡੀਓ ਦੇ ਵਿੱਚ ਦਿਖਾਉਂਦੇ ਰਹੀਦਾ। ਅੱਜ ਫੇਰ ਇੱਕ ਸੋਹਣੀ ਵੈੜ, ਢਾਂਚੇ ਵੱਲੋਂ ਵੀ, ਥਣ ਹਵਾਨੇ ਵੱਲੋਂ ਵੀ, ਤੇ ਦੂਜੀ ਗੱਲ ਇਹ ਵੀ ਆਮ ਪਹੁੰਚ ਜੀ ਵਾਲੀ ਗੱਲ ਹੀ ਹੋਊਗੀ ਰੇਟ ਵੀ ਜਿਹੜਾ, ਬਾਕੀ ਤੁਹਾਨੂੰ ਪਸ਼ੂ ਜਚਣਾ ਚਾਹੀਦਾ, ਰੇਟ ਉਹਦੇ ਹਿਸਾਬ ਤੇ ਤੁਸੀਂ ਦੇਖਣਾ ਹੁੰਦਾ। ਆਓ ਡਿਟੇਲ ਪੁੱਛੀਏ, ਫਿਰ ਤੋਰਾਂਗੇ। ਥੋੜੀ ਕੱਚੀ ਹੈ, ਹਜੇ ਦਿਨ ਲਊਗੀ। ਫਾਇਦਾ ਇਹ ਹੋ ਜਾਊਗਾ ਵੀ ਜਿਹੜਾ ਵੀਰ ਖਰੀਦੂਗਾ ਉਹਦੇ ਘਰੇ ਜਾ ਕੇ ਪੱਠਾ ਨੀਰਾ ਚੱਕ ਲਊਗੀ ਪੂਰਾ। ਇੱਕ ਮੌਸਮ ਵੀ ਹੁਣ ਕੁਛ ਬਦਲਿਆ, ਠੰਡ ਦਾ ਹੋਇਆ, ਤਾਂ ਪੂਰਾ ਦਿਲ ਲਾ ਕੇ ਸੂਊਗੀ। ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਆਪਾਂ ਖੋਲ ਕੇ ਤੋਰਦੇ ਹਾਂ। ਲੱਖੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲੱਖੇ, ਅੱਜ ਜਿਹੜੀ ਇਹ ਵੈੜ ਆਪਾਂ ਹੁਣ ਵਿਖਾਉਣ ਲੱਗੇ ਹਾਂ, ਕਿੰਨਵਾਂ ਸੂਆ ਸੂੰਦੀ?
ਇਹ ਦੂਜਾ ਸੂਆ ਬਾਈ, ਪਿਓਰ 6 ਦੰਦ ਆ ਜੀ।
ਕਿੰਨੇ ਕੁ ਦਿਨ ਲੈ ਜੂ ਸੂਣ ਚ?
ਇਹਦੇ 14 ਤੇ 15 ਨੂੰ 2 ਦਿਨ ਟੀਕਾ ਭਰਾਈ, 14 ਤੇ 15 ਨੂੰ ਦਿਨ ਪੂਰੇ ਜੀ।
14 ਜਾਂ 15 ਨੂੰ ਦਿਨ ਪੂਰੇ ਹੋਣਗੇ।
ਹਾਂਜੀ।
ਅੱਜ ਤਰੀਕ 5 ਹੈ।
ਅੱਜ 5।
10 ਦਿਨ ਪਏ ਆ ਫਿਰ ਅਜੇ, ਠੀਕ ਹੈ, ਦੁੱਧ ਦਾ ਕੀ ਰਿਕਾਰਡ ਦੱਸਿਆ?
10 ਦਿਨ ਪਏ ਆ। ਦੁੱਧ ਦਾ ਇਹਦਾ 26 27 ਕਿਲੋ ਦਾ ਜੀ ਪਹਿਲਣ ਦਾ।
ਠੀਕ ਹੈ, ਕੀ ਰੇਟ ਰਹੂਗਾ ਲੱਖੇ ਦਾ?
ਰੇਟ ਇਹਦਾ ਜਾਇਜ਼ 98,000 ਰੁਪਏ।
98,000।
ਹਾਂਜੀ।
ਠੀਕ ਹੈ, ਸੋ ਦੋਸਤੋ ਰੇਟ 98,000, ਚੰਗੇ ਕੱਦ ਕਾਠ ਦੀ ਹੈ। ਖੋਲ ਲਾ ਬਾਈ, ਤੋਰ ਦੀ ਇਹਨੂੰ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸੀਮਨ ਦੀ ਡਿਟੇਲ ਇਹਦੀ ਹੈਗੀ ਆ ਬਾਈ ਕੋਲ, ਬਾਕੀ ਤੁਸੀਂ ਕਨਫਰਮ ਵੀ ਕਰ ਲਓਗੇ।
ਇਹ ਪੈਨੀ ਮੇਕਰ ਦੀ ਆ ਤੇ ABS ਦਾ ਮੈਜਿਕ ਲੱਗਾ, ਸੈਕਸਡ ਸੀਮਨ।
ਮੈਜਿਕ ਬੁੱਲ ਦਾ ਸੀਮਨ ਬਾਈ ਕਹਿੰਦਾ ਲੱਗਾ, ਸੈਕਸਡ ਸੀਮਨ ਲੱਗਾ। ਵਾਈਟ ਰੰਗ ਜ਼ਿਆਦਾ ਹੈ ਦੋਸਤੋ ਤੇ ਸੋਹਣਾ ਢਾਂਚਾ ਹੈ, ਕੱਦ ਕਾਠ ਵੀ ਸੋਹਣਾ ਵੱਛੀ ਦਾ। 98,000 ਰੇਟ ਹੈ। ਬਾਈ ਕਹਿੰਦਾ ਵੀ ਇਹ ਪੈਨੀ ਮੇਕਰ ਦੀ ਆਪ ਹੈ। ਬਾਕੀ ਜੋ ਜਾਣਕਾਰੀ ਇਹ ਵੀਰ ਨੇ ਦੱਸਤੀ ਹੈ ਤੇ ਉਹ ਤੁਸੀਂ ਸੁਣ ਲਈ ਹੈ। ਹਵਾਨਾ ਅੱਗੋਂ ਵੀ ਚੰਗਾ, ਪਛਾਣ ਨੂੰ ਵੀ ਚੰਗਾ, ਹਜੇ ਦਿਨ 10 ਪਏ ਆ, ਬਾਕੀ ਦੇਖੋ ਕਿੰਨੇ ਦਿਨ ਕਰਮ ਵਾਲੀ ਲੈਂਦੀ ਹੈ। ਰੁੱਤ ਤਾਂ ਗਰਮੀ ਦੀ ਆ, ਪਰ ਇਸ ਟਾਈਮ ਜਿਹੜਾ ਮੌਸਮ ਠੀਕ ਹੋਇਆ ਹੋਇਆ ਹੈ ਬਾਰਿਸ਼ ਦਾ ਟਾਈਮ ਹੋਣ ਕਰਕੇ। ਸੋ ਜਿਹੜਾ ਵੀਰ ਖਰੀਦੂ 10 ਦਿਨਾਂ 'ਚ ਉਹਦੇ ਘਰੇ ਜੀ ਵੀ ਲਾ ਜੂਗੀ ਤੇ ਬਾਕੀ ਬਰੀਕ ਚਮੜੀ ਦੀ ਹੈ ਗਾਂ, ਆਸ ਹੈ ਵੀ ਸੋਹਣਾ ਦੁੱਧ ਪਾਊਗੀ। ਪਹਿਲਾਂ ਦਾ ਦੁੱਧ ਬਾਈ ਚੰਗਾ ਦੱਸ ਰਿਹਾ ਵੀ ਜਿਹੜਾ ਇਹਨੇ ਮਾਲਕਾਂ ਨੇ ਦੱਸਿਆ ਵੀ ਪਹਿਲੇ ਸੂਏ ਨੇ ਦਿੱਤਾ। ਹਵਾਨਾ ਤੁਸੀਂ ਹੁਣ ਦੇਖ ਸਕਦੇ ਹੋ ਦੋਸਤੋ, ਚੰਗਾ। ਦੂਜੀਆਂ ਗਾਵਾਂ ਅੰਦਰ ਆ ਤਾਂ ਪਸ਼ੂ ਖਿੱਚ ਕਰਦਾ ਉਹਨਾਂ ਕੋਲ ਹੀ ਜਾਣ ਦੀ। ਸੋ ਸੋਹਣਾ ਰੰਗ ਰੂਪ ਤੇ ਇੱਕ ਸੋਹਣੀ ਗਾਂ ਜਿਹੜੀ ਤੁਸੀਂ ਹੁਣ ਦੇਖ ਰਹੇ ਹੋ, ਜਿਹਨੂੰ ਜਚੇ ਉਹ ਵੀਰ ਕਾਲ ਬਾਈ ਨੂੰ ਕਰ ਸਕਦਾ ਤੇ ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ। ਇੱਕ ਹੀ ਨਗ ਸੀ, ਬੰਨ੍ਹ ਦੇ ਲੱਖੇ ਇੱਥੇ ਕਿਰਾ।
ਸੋ ਇਹੀ ਵੈੜ ਤੁਹਾਨੂੰ ਦਿਖਾਉਣੀ ਸੀ ਅੱਜ ਦੀ ਵੀਡੀਓ ਦੇ ਵਿੱਚ। ਥਣ ਇਹਦਾ ਦੋਸਤੋ ਹੱਥੀਂ ਚਵਾਈ ਵਾਲਾ ਵੀ ਹੈ ਤੇ ਮਸ਼ੀਨੀ ਚਵਾਈ ਵਾਲਾ ਵੀ ਹੈ। ਜਦੋਂ ਜੋਸ਼ ਪਾਊਗੀ ਉਦੋਂ ਥਣ ਦਾ ਸਾਈਜ਼ ਹੋਰ ਅੱਗੇ ਨੂੰ ਹੋ ਜਾਣਾ, ਕੁਛ ਪਸਮਾਚ ਹੋ ਜਾਊਗਾ। ਬਹੁਤਾ ਲੰਬਾ ਥਣ ਨਹੀਂ ਜਾਂਦਾ ਕਿਉਂਕਿ ਬਰੀਡ HF ਹੈ ਤੇ ਇਹਦਾ ਥਣ ਜਿਹੜਾ ਉਹ ਜਾਇਜ਼ ਜਿਹਾ ਰਹੂਗਾ। ਢਾਂਚਾ ਤੁਸੀਂ ਦੇਖ ਸਕਦੇ ਹੋ, ਸੋਹਣੀ ਵੈੜ ਹੈ, ਜਿਹਨੂੰ ਪਸੰਦ ਆਵੇ ਉਹ ਵੀਰ ਕਾਲ ਕਰ ਸਕਦਾ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।